ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ 250 ਪੈਨਸ਼ਨ ਦੇਈ ਜਾਂਦੇ ਸੀ, ਫਿਰ 500, ਅਸੀਂ 1500 ਕਰਤੀ, ਉਸ ਤੋਂ ਬਾਅਦ ਵਧਾਵਾਂਗੇ ਜੇ ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਬਿਜਲੀ ਬੋਰਡ ਕੀਤੀ ਹੈ, 2, 3, 4 ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ।
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ, ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾਂਹ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ, ਇੱਕ ਮਿੰਟ ਜੀ ਸਰ, ਮੈਨੂੰ ਪੂਰਾ ਕਰ ਲੈਣ ਦਿਓ। ਉਦੋਂ ਕਿਹਾ ਸੀ ਵੀ ਕੋਈ ਵੀ ਸੂਬਾ, ਸਟੇਟ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ। ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰਲ ਗਵਰਨਮੈਂਟ ਹੀ ਤੈਅ ਕਰ ਸਕਦੀ ਹੈ, ਪੰਜਾਬ ਸਰਕਾਰ ਨਹੀਂ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ
ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ 250 ਪੈਨਸ਼ਨ ਦੇਈ ਜਾਂਦੇ ਸੀ, ਫਿਰ 500, ਅਸੀਂ 1500 ਕਰਤੀ, ਉਸ ਤੋਂ ਬਾਅਦ ਵਧਾਵਾਂਗੇ ਜੇ ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਬਿਜਲੀ ਬੋਰਡ ਕੀਤੀ ਹੈ, 2, 3, 4 ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ।
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ, ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾਂਹ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ, ਇੱਕ ਮਿੰਟ ਜੀ ਸਰ, ਮੈਨੂੰ ਪੂਰਾ ਕਰ ਲੈਣ ਦਿਓ। ਉਦੋਂ ਕਿਹਾ ਸੀ ਵੀ ਕੋਈ ਵੀ ਸੂਬਾ, ਸਟੇਟ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ। ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰਲ ਗਵਰਨਮੈਂਟ ਹੀ ਤੈਅ ਕਰ ਸਕਦੀ ਹੈ, ਪੰਜਾਬ ਸਰਕਾਰ ਨਹੀਂ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ
ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ 250 ਪੈਨਸ਼ਨ ਦੇਈ ਜਾਂਦੇ ਸੀ, ਫਿਰ 500, ਅਸੀਂ 1500 ਕਰਤੀ, ਉਸ ਤੋਂ ਬਾਅਦ ਵਧਾਵਾਂਗੇ ਜੇ ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਬਿਜਲੀ ਬੋਰਡ ਕੀਤੀ ਹੈ, 2, 3, 4 ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ।
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ, ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾਂਹ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ, ਇੱਕ ਮਿੰਟ ਜੀ ਸਰ, ਮੈਨੂੰ ਪੂਰਾ ਕਰ ਲੈਣ ਦਿਓ। ਉਦੋਂ ਕਿਹਾ ਸੀ ਵੀ ਕੋਈ ਵੀ ਸੂਬਾ, ਸਟੇਟ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ। ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰਲ ਗਵਰਨਮੈਂਟ ਹੀ ਤੈਅ ਕਰ ਸਕਦੀ।
ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ
ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ 250 ਪੈਨਸ਼ਨ ਦੇਈ ਜਾਂਦੇ ਸੀ, ਫਿਰ 500, ਅਸੀਂ 1500 ਕਰਤੀ, ਉਸ ਤੋਂ ਬਾਅਦ ਵਧਾਵਾਂਗੇ। ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਦੇਸ਼ ਦੀ ਵੋਟ ਕੀਤੀ ਹੈ, 2, 3, 4 ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ।
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ, ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ, ਇੱਕ ਮਿੰਟ ਜੀ ਸਰ, ਮੈਨੂੰ ਪੂਰਾ ਕਰ ਲੈਣ ਦਿਓ। ਉਦੋਂ ਕਿਹਾ ਸੀ ਵੀ ਕੋਈ ਵੀ ਸੂਬਾ, ਸਟੇਟ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ, ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰਲ ਗਵਰਨਮੈਂਟ ਹੀ ਤੈਅ ਕਰ ਸਕਦੀ, ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ
ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ 250 ਪੈਨਸ਼ਨ ਦੇਈ ਜਾਂਦੇ ਸੀ, ਫਿਰ 500, ਅਸੀਂ 1500 ਕਰਤੀ, ਉਸ ਤੋਂ ਬਾਅਦ ਵਧਾਵਾਂਗੇ। ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਦੇਸ਼ ਦੀ ਵੋਟ ਕੀਤੀ ਹੈ, 2, 3, 4 ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ।
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ, ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ, ਇੱਕ ਮਿੰਟ ਜੀ ਸਰ, ਮੈਨੂੰ ਪੂਰਾ ਕਰ ਲੈਣ ਦਿਓ। ਉਦੋਂ ਕਿਹਾ ਸੀ ਵੀ ਕੋਈ ਵੀ ਸੂਬਾ, ਸਟੇਟ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ, ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰਲ ਗਵਰਨਮੈਂਟ ਹੀ ਤੈਅ ਕਰ ਸਕਦੀ, ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ
ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ 250 ਪੈਨਸ਼ਨ ਦੇਈ ਜਾਂਦੇ ਸੀ, ਫਿਰ 500, ਅਸੀਂ 1500 ਕਰਤੀ, ਉਸ ਤੋਂ ਬਾਅਦ ਵਧਾਵਾਂਗੇ। ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਦੇਸ਼ ਦੀ ਵੋਟ ਕੀਤੀ ਹੈ, 2, 3, 4 ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ।
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ, ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ, ਇੱਕ ਮਿੰਟ ਜੀ ਸਰ, ਮੈਨੂੰ ਪੂਰਾ ਕਰ ਲੈਣ ਦਿਓ। ਉਦੋਂ ਕਿਹਾ ਸੀ ਵੀ ਕੋਈ ਵੀ ਸੂਬਾ, ਸਟੇਟ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ, ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰਲ ਗਵਰਨਮੈਂਟ ਹੀ ਤੈਅ ਕਰ ਸਕਦੀ, ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ
ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ 250 ਪੈਨਸ਼ਨ ਦੇਈ ਜਾਂਦੇ ਸੀ, ਫਿਰ 500, ਅਸੀਂ 1500 ਕਰਤੀ, ਉਸ ਤੋਂ ਬਾਅਦ ਵਧਾਵਾਂਗੇ ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਬਿਜਲੀ ਬੋਰਡ ਠੀਕ ਹੈ, 2-3-4 ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ।
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ, ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ ਮਿੰਟ ਜੀ ਸਰ, ਮੈਨੂੰ ਪੂਰਾ ਕਰ ਲੈਣ ਦਿਓ। ਉਦੋਂ ਕਿਹਾ ਸੀ ਵੀ ਕੋਈ ਵੀ ਸੂਬਾ ਸਟੇਟ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ, ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰ ਗਵਰਨਮੈਂਟ ਹੀ ਤੈਅ ਕਰਦੀ ਹੈ, ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ
ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ 250 ਪੈਨਸ਼ਨ ਦੇਈ ਜਾਂਦੇ ਸੀ, ਫਿਰ 500, ਅਸੀਂ 1500 ਕਰਤੀ, ਉਸ ਤੋਂ ਬਾਅਦ ਵਧਾਵਾਂਗੇ ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਬਿਜਲੀ ਬੋਰਡ ਠੀਕ ਹੈ, 2-3-4 ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ।
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ, ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ ਮਿੰਟ ਜੀ ਸਰ, ਮੈਨੂੰ ਪੂਰਾ ਕਰ ਲੈਣ ਦਿਓ। ਉਦੋਂ ਕਿਹਾ ਸੀ ਵੀ ਕੋਈ ਵੀ ਸੂਬਾ ਸਟੇਟ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ, ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰ ਗਵਰਨਮੈਂਟ ਹੀ ਤੈਅ ਕਰਦੀ ਹੈ, ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ
ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ 250 ਪੈਨਸ਼ਨ ਦੇਈ ਜਾਂਦੇ ਸੀ, ਫਿਰ 500, ਅਸੀਂ 1500 ਕਰਤੀ, ਉਸ ਤੋਂ ਬਾਅਦ ਵਧਾਵਾਂਗੇ ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਬਿਜਲੀ ਬੋਰਡ ਠੀਕ ਹੈ, 2-3-4 ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ।
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ, ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ ਮਿੰਟ ਜੀ ਸਰ, ਮੈਨੂੰ ਪੂਰਾ ਕਰ ਲੈਣ ਦਿਓ। ਉਦੋਂ ਕਿਹਾ ਸੀ ਵੀ ਕੋਈ ਵੀ ਸੂਬਾ ਸਟੇਟ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ, ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰ ਗਵਰਨਮੈਂਟ ਹੀ ਤੈਅ ਕਰਦੀ ਹੈ, ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ
Subscribe to One India channel and never miss an update.